ਗੁਰੂ ਐਸਾ ਕਰਦਾ, ਪੁਰਾਣੇ ਜਿਹੜੇ ਅੰਕੁਰ ਨੇ ਉਹਨਾਂ ਦਾ ਵਿਨਾਸ਼ ਹੋ ਜਾਂਦਾ, ਨਵੇਂ ਅੰਕੁਰ ਫੁੱਟ ਪੈਂਦੇ ਨੇ। ਜੋ ਜੋ ਬੁਰਾ ਬੀਜਿਆ ਸੀ, ਵੈਸੇ ਬੁਰਿਆਈ ਜਿਹੜੀ ਹੈ ਇਹਦੇ 'ਚ ਕੋਈ ਬਹੁਤ ਵੱਡਾ ਬਲ ਨਹੀਂ। ਗੁਰੂ ਸਾਹਿਬ ਨੇ ਜਦੋਂ ਕਿਹਾ ਤੇ ਇੱਕ ਬ੍ਰਾਹਮਣ ਨੇ ਸਤਿਗੁਰਾਂ ਤੇ ਪ੍ਰਸ਼ਨ ਕੀਤਾ ਸੀ, ਕਹਿਣ ਲੱਗਾ ਕਿਵੇਂ ਹੋਵੇਗਾ? ਅਸੀਂ ਤੇ ਕਹਿੰਦੇ ਆ ਇੱਕ ਇੱਕ ਕਰਮ ਦਾ ਪ੍ਰਾਸ਼ਚਿਤ ਕਰਨਾ ਪਵੇ, ਇੱਕ ਇੱਕ ਦਾ। ਹੁਣ ਹੈ ਤੇ ਵਿਚਾਰਨ ਵਾਲੀ ਗੱਲ, ਜਿੰਨੀਆਂ ਜੀਵਨ ਵਿੱਚ ਭੁੱਲਾਂ ਨੇ ਜੇ ਇੱਕ ਇੱਕ ਦਾ ਪ੍ਰਾਸ਼ਚਿਤ ਕਰੋ, ਕਰਦੇ ਹੀ ਮਰ ਜਾਵਾਂਗੇ, ਉਹ ਬਖਸ਼ਿਆ ਕਿਵੇਂ ਜਾਏਗਾ? ਸਾਹਿਬ ਕਹਿਣ ਲੱਗੇ ਨਹੀਂ, ਪ੍ਰਮਾਤਮਾ ਦਾ ਨਾਮ ਇੱਕ ਐਸੀ ਅਗਨੀ ਹੈ ਜੇ ਪ੍ਰਚੰਡ ਹੋ ਜਾਏ ਇੱਕ ਛਿਣ ਵਿੱਚ ਪਾਪਾਂ ਨੂੰ ਸਾੜ ਕੇ ਸੁਆਹ ਕਰ ਦਿੰਦੀ, ਛਿਣ ਚ ਧੋਣੇ ਧੋਤੇ ਜਾਂਦੇ। ਉਹਨਾਂ ਨੇ ਪ੍ਰਮਾਣ ਫਿਰ ਦਿੱਤਾ, ਪੰਡਤ ਜੀ ਇੱਕ ਬੰਦਾ ਸਾਰੀ ਉਮਰ ਲੱਕੜੀਆਂ ਇਕੱਠੀਆਂ ਕਰਦਾ ਰਹੇ, ਰੋਜ਼ਾਨਾ ਲਿਆਈ ਜਾਏ, ਲਿਆਈ ਜਾਏ, ਲੱਕੜੀਆਂ ਲਿਆਈ ਜਾਏ, ਪਰ ਸਾੜਨ ਲੱਗਿਆਂ ਓਨੇ ਸਾਲ ਲੱਗਣਗੇ ਨਹੀਂ, ਅੱਗ ਲਾਏ ਸੜ ਕੇ ਸੁਆਹ ਹੋ ਜਾਣਗੀਆਂ। ਪਾਪ ਨੇ ਲੱਕੜੀਆਂ ਵਾਂਗੂ, ਪ੍ਰਮਾਤਮਾ ਦਾ ਨਾਮ ਹੈ ਅਗਨੀ ਵਾਂਗੂ। ਤੂੰ ਐਸਾ ਕਰ, ਜਿਹੜੇ ਬੀਜੇ ਗਏ ਬੀਜੇ ਗਏ ਉਹ ਵੀ ਬੜੇ ਸੌਖੇ ਹੋ ਜਾਣਗੇ ਭੋਗਣੇ, ਪਰਮਾਤਮਾ ਕੱਟ ਦੇਵੇਗਾ। ਗੁਰੂ ਸਾਹਿਬ ਜੀ ਨੇ ਇੱਕ ਬਚਨ ਕਿਹਾ, ਕਿਰਪਾ ਕਠਾ ਕੇ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰੇ। ਭਗਤ ਰਾਮਾਨੰਦ ਜੀ ਦਾ ਇੱਕ ਬਚਨ ਹੈ, ਬੜੇ ਧਿਆਨ ਨਾਲ ਸੁਣਨਾ। ਉਹ ਕਹਿੰਦੇ ਨੇ ਕਰੋੜਾਂ ਕਰਮ, ਕਰੋੜਾਂ ਕਰਮ ਤੇ ਉਹਨਾਂ ਦਾ ਫਲ ਜਿਹੜਾ ਦੁੱਖ ਮਿਲਣਾ ਸੀ, ਗੁਰ ਕਾ ਬਚਨ ਕਾਟੈ ਕੋਟ ਕਰਮ। ਗੁਰੂ ਦਾ ਸ਼ਬਦ ਜਿਹੜਾ ਹੈ ਕਰੋੜਾਂ ਪਾਪ ਕੀਤੇ ਹੋਏ ਕਰਮਾਂ ਦਾ ਵਿਨਾਸ਼ ਕਰ ਦਿੰਦਾ। ਪਿਛਲੇ ਅਵਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੈ। ਜਿਸ ਦਿਨ ਕਿਰਪਾ ਹੁੰਦੀ ਹੈ, ਭਲਾ ਕਰਮ ਹੁੰਦਾ, ਭਲਾ ਅੰਕਰ ਫੁੱਟਦਾ। ਬੁਰਾ ਕੀਤਾ ਤੇ ਬੁਰਾ ਅੰਕਰ ਫੁੱਟੇਗਾ। ਇੱਥੇ ਇੱਕ ਬਚਨ ਹੋਰ ਆਪ ਨਾਲ ਸਾਂਝਾ ਕਰਾਂ। ਇੱਕ ਕੰਡੇ ਵਾਲਾ ਬੀਜ ਬੀਜੋ, ਕਰੋੜਾਂ ਕੰਡੇ ਉਸ ਦੇ ਨਾਲ ਆਉਣਗੇ, ਪਰ ਇੱਕ ਮਿੱਠਾ ਬੀਜ ਬੀਜੋ, ਉਸ ਦੇ ਨਾਲ ਵੀ ਸੈਂਕੜੇ ਫਲ ਨਾਲ ਹੋਰ ਆਉਣਗੇ। ਅੰਬ ਦਾ ਬੀਜ ਇੱਕ ਬੀਜਿਆ, ਅੰਬ ਕਿੰਨੇ ਲੱਗੇ, ਪਰ ਕੰਡਿਆਂ ਵਾਲਾ ਬੀਜ ਇੱਕ ਬੀਜਿਆ, ਕੰਡੇ ਕਿੰਨੇ ਲੱਗੇ, ਕੋਈ ਅੰਤ ਰਹਿ ਜਾਂਦਾ।
ਜਿਸ ਵੇਲੇ ਭਲਾ ਅੰਕਰ ਫੁੱਟਦਾ ਤੇ ਅਨੇਕਾਂ ਗੁਣ ਤੇ ਚੰਗਿਆਈਆਂ, ਅਨੇਕਾਂ ਸੁੱਖ ਨਾਲ ਲੈ ਕੇ ਆਉਂਦਾ। ਜਿਸ ਵੇਲੇ ਬੁਰਾਈ ਦਾ ਅੰਕਰ ਫੁੱਟਦਾ, ਅਨੇਕਾਂ ਅਵਗਣ ਲੈ ਕੇ ਆਉਂਦਾ, ਅਨੇਕਾਂ ਦੁੱਖ ਲੈ ਕੇ ਆਉਂਦਾ। ਸੰਗਤ ਵਿੱਚ ਜਿਹੜਾ ਆਉਣਾ, ਇਹ ਤੇ ਹੋ ਗਿਆ ਅੰਕਰ ਭਲੋ ਹਮਾਰਾ, ਪਰ ਆਉਣ ਲੱਗਾ ਸੀ, ਆਇਆ ਨਹੀਂ, ਮੂੰਹ ਮੋੜ ਕੇ ਚਲਾ ਗਿਆ। ਇਹ ਵੀ ਸਮਝ ਲੈਣਾ ਕੋਈ ਬੁਰਾ ਅੰਕਰ ਫੁੱਟ ਪਿਆ, ਕੋਈ ਬੁਰਾ ਕਰਮ ਕੀਤਾ ਸੀ, ਉਹਦਾ ਫਲ ਮਿਲਿਆ ਕਿ ਸੰਗਤ ਤੱਕ ਪਹੁੰਚ ਨਹੀਂ ਸਕਿਆ, ਸੰਗਤ ਲਈ ਸ਼ੰਕਾ ਆ ਗਿਆ, ਗੁਰੂ ਲਈ ਮਨ ਵਿੱਚ ਸ਼ੰਕਾ ਆ ਗਿਆ, ਪਤਾ ਨਹੀਂ ਕੁਛ ਹੈ ਵੀ ਕਿ ਨਹੀਂ, ਰੱਬ ਲਈ ਸ਼ੰਕਾ ਆ ਗਿਆ। ਬੁਰਾ ਕਰਮ, ਬੁਰਾ ਅੰਕਰ ਇੱਥੇ ਕਿਹਾ ਜੋ ਆ ਗਏ ਆ। ਇਹ ਅੰਕਰ ਭਲਾ ਹਮਾਰਾ, ਭਲਾ ਅੰਕਰ ਹੈ, ਇਹ ਬੜਾ ਚੰਗਾ ਬੀਜ ਕੋਈ ਫੁੱਟਿਆ। ਇੱਕ ਪੰਕਤੀ ਪੜ੍ਹਾਂ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੇ। ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੇ ਸੋਈ ਜਾਗੇ। ਅੰਕਰ ਭਲੋ ਹਮਾਰਾ। ਹਾਂਜੀ।
ਰਹਾਉ। ਗੁਰ ਪੂਰਾ ਭੇਟਿਓ ਬੜ ਭਾਗੀ, ਜਾ ਕੋ ਅੰਤ ਨ ਪਾਰਾਵਾਰਾ।
ਕਹਿੰਦੇ ਨੇ ਪੂਰਾ ਗੁਰੂ ਵੱਡੇ ਭਾਗਾਂ ਨਾਲ ਜਦੋਂ ਭੇਟਿਆ ਹੈ, ਜਿਸ ਗੁਰੂ ਦਾ ਕੋਈ ਅੰਤ ਪਾਰਾਵਾਰ ਨਹੀਂ, ਗੁਰੂ ਦਾ ਕੋਈ ਅੰਤ ਪਾਰਾਵਾਰ ਨਹੀਂ। ਕੀ ਅੰਤ ਪਾਰਾਵਾਰ ਪਾਵਾਂਗੇ ਗੁਰੂ ਦੀਆਂ ਬਖਸ਼ਿਸ਼ਾਂ ਦਾ? ਭਾਈ ਗੁਰਦਾਸ ਜੀ ਗੁਰੂ ਦੀ ਮਹਿਮਾ ਕਰਦੇ ਹੋਏ ਇੱਥੇ ਤੱਕ ਗਏ ਨੇ। ਸਤਿਗੁਰ ਸੱਚਾ ਸ਼ਾਹ ਹੈ, ਤ੍ਰਿਭੁਵਨ ਜਗ ਤਿਸ ਦਾ ਵਣਜਾਰਾ। ਰਤਨ ਪਦਾਰਥ ਬੇਸ਼ੁਮਾਰ, ਭਾਉ ਭਗਤ ਲੱਖ ਭਰੇ ਭੰਡਾਰਾ। ਲਖਮੀਆਂ ਲੱਖ ਗੋਲੀਆਂ, ਮੇਰੇ ਗੁਰੂ ਦੇ ਦਰ ਤੇ ਲਕਸ਼ਮੀਆਂ ਤੇ ਲੱਖਾਂ ਹੀ ਨੇ ਗੋਲੀਆਂ, ਦਾਸੀਆਂ। ਪਾਰਸ ਦੇ ਪਰਬਤ ਅੰਬਾਰ, ਪਾਰਸ ਇੰਨੇ ਨੇ ਕਿ ਪਹਾੜ ਅੰਬਾਰ ਲੱਗੇ ਪਏ ਨੇ। ਪਾਰਸ ਦੇ ਪਰਬਤ ਅੰਬਾਰਾ, ਲੱਖ ਅੰਮ੍ਰਿਤ ਲੱਖ ਇੰਦਰ ਲੈ, ਹੋਏ ਸਕੇ ਛਿੜਕਣ ਦਰਬਾਰਾ। ਸੂਰਜ ਚੰਦ ਚਰਾਗ ਲੱਖ, ਰਿੱਧ ਸਿੱਧ ਨਿਧ ਬੋਲ ਅੰਬਾਰਾ। ਸਭੇ ਵਸਤੂ ਦੇ ਵੰਡ ਵੰਡ ਦਿੱਤੀਆਂ ਨੇ, ਭਾਉ ਭਗਤ ਕਰ ਸੱਚ ਪਿਆਰਾ। ਭਗਤ ਵਛਲ ਸਤਿਗੁਰ ਨਿਰੰਕਾਰਾ। ਸਤਿਗੁਰੂ ਨਿਰੰਕਾਰ ਦਾ ਰੂਪ ਆ। ਗੁਰੂ ਦੇ ਬਾਰੇ ਇੱਥੇ ਤੱਕ ਕਿਹਾ, ਕੀ ਉਪਮਾ ਆਖਾਂ।
ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਗੁਰੂ ਦਾ ਅੰਤ ਪਾਰ ਵਾਰ ਨਹੀਂ। ਇਹ ਅੰਕਰ ਭਲਾ ਫੁੱਟਿਆ, ਮੈਨੂੰ ਐਸਾ ਗੁਰੂ ਮਿਲਿਆ ਹੈ। ਗੁਰ ਪੂਰਾ ਭੇਟਿਓ ਵਡਭਾਗਈ, ਮਨੈ ਭਇਆ ਪ੍ਰਗਾਸਾ। ਹਾਂਜੀ।
ਕਰ ਗਹਿ ਕਾਢ ਲਿਓ ਜਨ ਆਪਣਾ, ਬਿਖ ਸਾਗਰ ਸੰਸਾਰ।
ਕਹਿੰਦੇ ਨੇ ਮੇਰਾ ਹੱਥ ਫੜ ਲਿਆ। ਕਰ ਦਾ ਅਰਥ ਹੱਥ, ਇਹਨੂੰ ਕਰਤਾ ਇਸ ਨਾਲ ਕੁਝ ਕਰਦੇ ਹਾਂ, ਕਰਮ ਹੱਥਾਂ ਨਾਲ ਕਰਦੇ ਹਾਂ, ਇਹਦਾ ਨਾਮ ਧਰ ਦਿੱਤਾ ਕਰ। ਮੇਰਾ ਹੱਥ ਫੜ ਲਿਆ। ਗੁਰੂ ਹੱਥ ਫੜਦਾ, ਹੱਥ ਕਿਸ ਦਾ ਫੜਦੇ ਹਾਂ? ਬੱਚੇ ਦਾ। ਮਾਂ ਬੱਚੇ ਦਾ ਹੱਥ ਫੜਦੀ ਹੈ, ਇਹ ਮੇਰੇ ਨਾਲ ਰਹੇਗਾ, ਸੁਰੱਖਿਅਤ ਰਹੇਗਾ, ਕਿਸੇ ਆਸੇ-ਪਾਸੇ ਨਾ ਚਲਾ ਜਾਏ, ਖਤਰੇ 'ਚ ਨਾ ਪੈ ਜਾ। ਹੱਥ ਛੱਡਿਆ ਤੇ ਬੱਚਾ ਗਵਾਚ ਸਕਦਾ। ਹੱਥ ਛੱਡਿਆ ਕੋਈ ਖਤਰਾ, ਕਿਸੇ ਗੱਡੀ ਥੱਲੇ ਆ ਜਾਏ, ਬੱਚੇ ਦਾ ਕੀ ਹੈ, ਬੇਸਮਝ ਹੈ। ਗੁਰੂ ਵੀ ਜਦੋਂ ਕਿਰਪਾ ਕਰਦਾ ਹੈ ਤੇ ਸਾਡਾ ਹੱਥ ਫੜ ਲੈਂਦਾ। ਤੇਰੇ ਜੀ ਤੂੰ ਸਦ ਹੀ ਸਾਥੀ, ਸੰਸਾਰ ਸਾਗਰ ਤੇ ਕੱਢ ਦੇ ਹਾਥੀ। ਇੱਥੇ ਹੱਥ ਸ਼ਬਦ ਬੜਾ ਸਮਝ ਕੇ ਆਖੇ। ਕਈ ਵਾਰ ਬੱਚੇ ਨੂੰ ਉਂਗਲੀ ਵੀ ਲਾ ਲੈਨੇ ਆ, ਉਂਗਲ ਆਪਣੀ ਫੜਾ ਦਿੱਤੀ, ਪਰ ਹੁਣ ਸੁਤੰਤਰ ਹੈ, ਉਹ ਉਂਗਲੀ ਛੱਡ ਕੇ ਦੌੜ ਸਕਦਾ, ਕਿਉਂਕਿ ਮੇਰੀ ਉਂਗਲੀ ਮੈਂ ਫੜਾਈ ਹੈ, ਛੱਡ ਕੇ ਦੌੜ ਜਾ। ਪਰ ਜੇ ਉਹਦਾ ਹੱਥ ਫੜ ਲਵਾਂ, ਫਿਰ ਬੱਚਾ ਦੌੜ ਨਹੀਂ ਸਕਦਾ। ਇੱਕ ਬਚਨ ਹੈ, ਭੁਜ ਬਲ ਵੀਰ ਬ੍ਰਹਮ ਸੁਖ ਸਾਗਰ ਗਰਤ ਪਰਤ ਗਹਿ ਲੇਹੁ ਉਂਗਰੀਆ। ਮੈਨੂੰ ਉਂਗਲੀ ਫੜਾ ਨਾ, ਮੇਰੀ ਉਂਗਲ ਫੜ ਲੈ, ਮੇਰਾ ਹੀ ਹੱਥ ਫੜ ਲੈ। ਸਰਵਣ ਨ ਸੁਰਤ ਨੈਣ ਸੁੰਦਰ ਨਹੀਂ ਆਰਤ ਦੁਆਰ ਰਟਤ ਪਿੰਗਰੀਆ। ਮੈਂ ਤੇ ਪਿੰਗਲਿਆਂ ਵਾਂਗੂ ਹਾਂ। ਪੈਰ ਹੁੰਦਿਆਂ ਵੀ ਤੇਰੇ ਦਰ ਤੇ ਆਉਣਾ ਮੁਸ਼ਕਲ ਜਾਪਦਾ ਹੈ, ਕੰਨ ਹੁੰਦਿਆਂ ਸੁਣਨਾ ਮੁਸ਼ਕਲ ਜਾਪਦਾ, ਅੱਖਾਂ ਹੁੰਦਿਆਂ ਦੀਦਾਰ ਕਰਨੇ ਮੁਸ਼ਕਲ ਜਾਪਦੇ ਨੇ। ਤੂੰ ਚਿੱਤ ਦਿੱਤਾ, ਚੇਤਾ ਕਰਨਾ ਬੜੀ ਮੁਸ਼ਕਲ ਜਾਪਦਾ ਮੈਨੂੰ। ਮੇਰਾ ਹੱਥ ਫੜ, ਹੱਥ ਫੜ। ਬਾਂਹ ਪਕਰ ਗੁਰ ਕਾਢਿਆ ਸੋਈ ਉਤਰਿਆ ਪਾਰ। ਜਿਸ ਦੀ ਬਾਂਹ ਫੜ ਕੇ ਗੁਰੂ ਨੇ ਕੱਢ ਲਿਆ। ਗੁਰ ਕਾਢਿਓ ਭੁਜਾ ਪਸਾਰ ਮੋਹ ਕੁਪਾਰੀਆ, ਮੋਹ ਦੇ ਖੂਹ ਚੋਂ ਕੱਢਿਆ, ਲੰਬੀ ਬਾਂਹ ਕਰਕੇ ਕੱਢ ਲਿਆ। ਗੁਰ ਕਾਢਿਓ ਭੁਜਾ ਪਸਾਰ ਮੋਹ ਕੁਪਾਰੀਆ, ਮੈਂ ਜਿੱਤਾ ਜਨਮ ਅਪਾਰ ਬਹੁਰ ਨਾ ਹਾਰੀਆ। ਇਹ ਗੁਰੂ ਪੂਰਾ ਭੇਟਿਆ, ਗੁਰ ਪੂਰਾ ਭੇਟਿਓ ਵਡਭਾਗਈ, ਮਨੈ ਭਇਆ ਪ੍ਰਗਾਸਾ।
ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਗੁਰ ਪੂਰਾ ਭੇਟਿਓ ਵਡਭਾਗੀ, ਜਾਂ ਕਾ ਅੰਤ ਨਾ ਪਾਰਾਵਾਰਾ। ਹਾਂਜੀ।
ਜਨਮ ਮਰਨ ਕਾਟੇ ਗੁਰ ਬਚਨੇ, ਬਹੁੜ ਨਾ ਸੰਕਟ ਦੁਆਰਾ।
ਗੁਰੂ ਨੇ ਕਿਰਪਾ ਕੀਤੀ, ਜਨਮ ਮਰਨ ਦਾ ਗੇੜ ਜਿਹੜਾ ਸੀ ਗੁਰੂ ਦੇ ਬਚਨਾਂ ਰਾਹੀਂ ਕੱਟਿਆ ਗਿਆ। ਪਰ ਇੰਨਾ ਹੀ ਨਾ ਸਮਝ ਲੈਣਾ, ਕਹਿ ਦਿੱਤਾ ਗੁਰੂ ਨੇ ਜਾ ਜਨਮ ਮਰਨ ਦਾ ਗੇੜ ਕੱਟਿਆ ਗਿਆ। ਇਹ ਬੜਾ ਸੌਖਾ ਜਿਹਾ ਕੰਮ ਚਾਹੁੰਦੇ ਆ ਕਿ ਕਰਨਾ ਕੁਛ ਵੀ ਨਾ ਪਵੇ, ਬਸ ਕੋਈ ਇੰਨਾ ਕੀ ਕਹਿ ਦੇਵੇ ਤੇ ਕੱਟਿਆ ਜਾਏ। ਸਤਿਗੁਰਾਂ ਨੇ ਕਿਹਾ ਮਾਰਗ ਮੈਂ ਦੱਸਣਾ, ਤੁਰਨਾ ਤੈਨੂੰ ਆਪ ਪੈਣਾ। ਗੱਲ ਬੜੀ ਸਮਝਣ ਵਾਲੀ ਹੈ। ਕਿਸੇ ਕੋਲੋਂ ਮੈਂ ਰਸਤਾ ਪੁੱਛਿਆ ਜੀ ਦੱਸਿਓ ਇੱਧਰ ਜਾਣਾ ਹੈ। ਹੁਣ ਰਸਤਾ ਜਿਹਨੇ ਦੱਸਿਆ ਉਹਨੂੰ ਆਖਾਂ ਜੀ ਤੁਰ ਵੀ ਤੁਸੀਂ ਲਵੋ, ਮੈਂ ਨਾ ਤੁਰਾਂ। ਰਾਹ ਦੱਸਿਆ ਤੇ ਹੁਣ ਆਪੇ ਹੀ ਜਾਓ, ਮੈਂ ਕਿਉਂ ਜਾਵਾਂ? ਗੁਰੂ ਕਹਿੰਦੇ ਨੇ ਜੋ ਕਰਨਾ ਉਹ ਤੇ ਤੈਨੂੰ ਕਰਨਾ ਪੈਣਾ ਆਪ। ਗੁਰੂ ਦੇ ਬਚਨਾਂ ਨੇ ਜੋ ਆਖਿਆ ਤਰੇਗਾ ਕੌਣ? ਬਿਖ ਸਾਗਰ ਤੋਂ ਕਿਵੇਂ ਕੱਢ ਲਿਆ? ਗੁਰੂ ਨੇ ਦੱਸ ਦਿੱਤਾ, ਸਿੱਖ ਨੇ ਮੰਨ ਲਿਆ। ਮੰਨੇ ਦੀਆਂ ਪੌੜੀਆਂ ਧਿਆਨ ਨਾਲ ਪੜ੍ਹਨੀਆਂ। ਮੰਨਣ ਦਾ ਅਰਥ ਕੀ ਹੈ? ਇਸ ਸੰਸਾਰ ਨੂੰ ਤੇ ਮੰਨ ਲਿਆ, ਜਿਵੇਂ ਸੰਸਾਰ ਮੰਨਿਆ ਕਰਤਾਰ ਮੰਨ। ਸੱਚ ਜੇ ਸੰਸਾਰਕ ਵਸਤੂਆਂ ਵਿੱਚ ਤੇ ਸਾਡਾ ਮਨ ਪਤੀਜਦਾ, ਕਦੀ ਨਹੀਂ ਸਾਨੂੰ ਇਹ ਸ਼ੱਕ ਪਿਆ ਵੀ ਇਹ ਜਿਹੜਾ ਨੋਟ ਹੈ ਮੇਰੇ ਹੱਥ ਵਿੱਚ, ਇਹ ਨੋਟ ਨਹੀਂ। ਕਦੀ ਇਹ ਸ਼ੱਕ ਨਹੀਂ ਪਿਆ ਆ ਮੇਰਾ ਘਰ ਜਿਹੜਾ ਹੈ ਮੇਰਾ ਘਰ ਨਹੀਂ। ਕਦੀ ਨਹੀਂ ਇਹ ਸ਼ੱਕ ਪਿਆ ਪਰਿਵਾਰ ਮੇਰਾ ਪਰਿਵਾਰ ਨਹੀਂ। ਪਰ ਸ਼ੱਕ ਜ਼ਰੂਰ ਪੈਂਦਾ, ਪਤਾ ਨਹੀਂ ਕਰਤਾਰ ਹੈ ਕਿ ਨਹੀਂ ਹੈ। ਰੱਬ ਤੇ ਸ਼ੱਕ ਜ਼ਰੂਰ ਪੈਂਦਾ, ਪਤਾ ਨਹੀਂ ਇਹ ਮੇਰਾ ਹੈ ਵੀ ਹੈ ਕਿ ਨਹੀਂ। ਗੁਰੂ ਸਾਹਿਬ ਕਹਿੰਦੇ ਨੇ ਸਭ ਕੁਛ ਆਪਣਾ ਇੱਕ ਰਾਮ ਪਰਾਇਆ, ਬਾਕੀ ਸ਼ੱਕ ਨਹੀਂ। ਪਰ ਜਿਸ ਦਾ ਮਨ ਮੰਨ ਗਿਆ ਬਾਕੀ ਸਭ ਕੁਝ ਨਾਸਵਾਨ ਹੈ, ਰੱਬ ਮੇਰਾ ਹੈ, ਸਦਾ ਹੈ, ਮੇਰੇ ਅੰਗ ਸੰਗ ਹੈ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕਹੈ ਸੰਗ। ਐਸੇ ਮਨ ਦੀ ਅਵਸਥਾ ਆਖੀ ਨਹੀਂ ਜਾਂਦੀ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿੱਛੇ ਪਛਤਾ। ਮਨ ਪਤੀਜ ਗਿਆ, ਤਸੱਲੀ ਹੋ ਗਈ, ਇਸ ਬਿਨਾਂ ਹੋਰ ਕੁਛ ਨਹੀਂ। ਤੇਰਾ ਨਾਮ ਹੀ ਸਭ ਕੁਛ ਹੈ, ਇਸੇ ਨਾਲ ਨਿਸਤਾਰਾ ਹੋਣਾ। ਇੱਥੇ ਫਰਮਾਇਆ ਜਦੋਂ ਹੱਥ ਫੜ ਕੇ ਕੱਢ ਲਿਆ, ਇਹ ਬਿਖ ਸਾਗਰ ਸੰਸਾਰ ਤੋਂ ਕੱਢ ਲਿਆ, ਜਨਮ ਮਰਨ ਕੱਟੇ ਗਏ, ਗੁਰੂ ਦੇ ਬਚਨ ਕਮਾਇਆ, ਗੁਰੂ ਦੇ ਬਚਨ ਮੰਨਿਆ। ਸਤਿਗੁਰ ਬਚਨ ਬਚਨ ਹੈ ਸਤਿਗੁਰ ਪਾਦਰ ਮੁਕਤ ਜਨਾਵੇ ਕੋ।
ਗੁਰ ਕਾ ਬਚਨ ਕਾਟੈ ਕੋਟ ਕਰਮ। ਇਹ ਜਿਹੜੇ ਕੀਤੇ ਕਰਮ ਸਨ, ਜਨਮ ਜਨਮ ਦੀ ਮੈਲ ਸੀ, ਜਦੋਂ ਗੁਰੂ ਦਾ ਬਚਨ ਮੰਨ ਲਿਆ, ਉਹ ਉਤਰ ਗਈ। ਕਹਿੰਦੇ ਨੇ ਫੇਰ ਇਸ ਤੋਂ ਬਾਅਦ ਉਹ ਜਿਹੜਾ ਸੰਕਟ ਦੁਆਰਾ ਸੀ, ਉਹ ਨਹੀਂ ਵੇਖਣ ਵਾਸਤੇ ਮਿਲਿਆ। ਜਨਮ ਮਰਨ ਕਾਟੇ ਗੁਰ ਬਚਨੀ, ਬਹੁੜ ਨਾ ਸੰਕਟ ਦੁਆਰਾ। ਸੰਕਟ ਹੈ ਦੁੱਖ, ਕਲੇਸ਼, ਇਹਨਾਂ ਦੇ ਦਰ ਤੇ ਨਹੀਂ ਜਾਣਾ ਪਿਆ, ਇਹਨਾਂ ਦਾ ਦੁਆਰਾ ਨਹੀਂ ਵੇਖਣਾ ਪਿਆ। ਹਾਂਜੀ।
ਨਾਨਕ ਸਰਨ ਗਏ ਸੁਆਮੀ ਕੀ, ਪੁਨਹ ਪੁਨਹ ਨਮਸਕਾਰਾ।
ਸਾਹਿਬ ਕਹਿੰਦੇ ਨੇ ਸੁਆਮੀ ਦੀ ਸ਼ਰਨ ਗ੍ਰਹਿਣ ਕੀਤੀ, ਮਾਲਕ ਦੀ ਸ਼ਰਨ ਗ੍ਰਹਿਣ ਕੀਤੀ, ਮੈਂ ਵਾਰੰਵਾਰ ਨਮਸਕਾਰ ਕਰਦਾ ਹਾਂ, ਵਾਰ-ਵਾਰ ਨਮਸਕਾਰ ਕਰ। ਸ਼ਰਨ ਵਿੱਚ ਆਇਆ ਹੀ ਉਹ ਹੈ ਜਿਹੜਾ ਨਮਸਕਾਰ ਕਰਦਾ। ਡੰਡੌਤ ਬੰਦਨ, ਇਹ ਸ਼ਰਨ ਦੀ ਬਹੁਤ ਵਧੀਆ ਵਿਆਖਿਆ ਹੈ। ਡੰਡੇਵਤ ਪ੍ਰਣਾਮ। ਅਸੀਂ ਤੇ ਸਿਰ ਰੱਖਦੇ ਹਾਂ ਤੇ ਝੁਕ ਲੈਂਦੇ ਹਾਂ। ਮੱਥਾ ਟੇਕਣ ਦੇ ਬੜੇ ਢੰਗ ਲਿਖੇ। ਗੁਰਮਤਿ ਵਿੱਚ ਤੇ ਇੱਕੋ ਗੱਲ ਹੈ ਕਿ ਹੋਏ ਨਿਮਾਣੀ ਢਹਿ ਪਈ ਮਿਲਿਆ ਸਹਿਜ ਸੁਭਾਇ। ਸਿੱਖ ਗੁਰੂ ਚਰਨਾਂ 'ਚ ਆਪਣਾ ਸਿਰ ਰੱਖਦਾ। ਡੰਡੌਤ ਬੰਦਨ ਇੱਥੇ ਲਿਖਿਆ, ਅਸ਼ਟਾਂਗ ਪ੍ਰਣਾਮ ਕਦੀ ਲਿਖਿਆ ਸੀ ਵੀ ਅੱਠ ਅੰਗ ਜ਼ਰੂਰ ਲੱਗਣ। ਸਤਿਗੁਰੂ ਕਹਿੰਦੇ ਨੇ ਗਿਣ ਗਿਣ ਕੇ ਕੀ ਲਾਉਣਾ, ਉਹ ਅੱਠ ਸਨ। ਮੱਥਾ ਲੱਗ ਜਾਏ, ਨੱਕ ਲੱਗ ਜਾਏ, ਇਹ ਦੋ ਹੱਥ ਥੱਲੇ ਲੱਗ ਜਾਣ, ਦੋ ਗੋਡੇ ਲੱਗ ਜਾਣ, ਇਹ ਅੱਠ ਹੋ ਗਏ। ਇਹ ਇੱਕ ਮੱਥਾ ਲੱਗ ਗਿਆ, ਇੱਕ ਨੱਕ ਲੱਗ ਗਈ, ਇਹ ਦੋ ਹੋ ਗਏ, ਦੋ ਹੱਥ ਲੱਗ ਗਏ, ਚਾਰ ਹੋ ਗਏ, ਦੋ ਗੋਡੇ ਲੱਗ ਗਏ, ਦੋ ਪੈਰ ਤੇ ਲੱਗੇ ਹੀ ਨੇ, ਇਹ ਅੱਠ ਹੋ ਗਏ। ਅਸ਼ਟਾਂਗ ਸਾਹਿਬ ਕਹਿੰਦੇ ਨੇ ਗਿਣਤੀ ਨਹੀਂ। ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵਾਰ-ਵਾਰ ਨਮਸਕਾਰ ਕਰਦਾ ਹਾਂ। ਅੱਜ ਸਿੱਖ ਪੰਥ ਵਿੱਚ ਇੱਕ ਮਹੱਤਵਪੂਰਨ ਦਿਨ ਹੈ। ਅੱਜ ਦੇ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਇਮੀ ਹੋਈ ਸੀ, ਕਿਉਂਕਿ ਸਿੱਖ ਪੰਥ ਦੀਆਂ ਮਹਾਨ ਕੁਰਬਾਨੀਆਂ, ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਬੜੀਆਂ ਮੁਸੀਬਤਾਂ ਆਈਆਂ ਤੇ ਸ਼ਹਾਦਤਾਂ ਸਾਰੀਆਂ ਬਾਅਦ ਵਿੱਚੋਂ। ਤਾਰੂ ਸਿੰਘ ਦੀ ਸ਼ਹਾਦਤ ਹੋਈ, ਤਾਰਾ ਸਿੰਘ ਵਾਂ ਦੀ ਸ਼ਹਾਦਤ ਹੋਈ, ਬਾਬਾ ਦੀਪ ਸਿੰਘ ਦੀ ਸ਼ਹਾਦਤ ਹੋਈ, ਤੋਂ ਬਾਅਦ ਸ਼ਹੀਦ ਭਾਈ ਮਣੀ ਸਿੰਘ ਦੀ ਸ਼ਹਾਦਤ ਹੋਈ। ਇਸੇ ਤੇ ਚੱਪਾ ਚੱਪਾ ਪੰਜਾਬ ਦਾ ਸ਼ਹੀਦਾਂ ਦੀ ਖੂਨ ਨਾਲ ਰੰਗਿਆ ਪਿਆ।
ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ ਆਇਆ। ਗੁਰਦੁਆਰਿਆਂ ਵਾਸਤੇ ਉਹਨਾਂ ਨੇ ਬਹੁਤ ਸੇਵਾਵਾਂ ਕੀਤੀਆਂ, ਸੋਨੇ ਦੀ ਸੇਵਾ, ਹੋਰ ਸੇਵਾਵਾਂ, ਜਾਇਦਾਦਾਂ ਵੀ ਬਹੁਤ ਨਾਮ ਲਗਾ ਦਿੱਤੀਆਂ। ਗੁਰੂ ਸਾਹਿਬ ਨੇ ਜਿਹੜਾ ਇੱਕ ਬਚਨ ਕਿਹਾ ਸੀ ਨਾ, ਸਮੁੱਚੇ ਸਿੱਖ ਪੰਥ ਦਾ ਹੀ ਸਭ ਕੁਝ ਹੈ। ਜਿਸ ਦਿਨ ਇੱਕ ਵਿਅਕਤੀ ਦਾ ਹੋ ਜਾਏਗਾ, ਉਸ ਦਿਨ ਇਹ ਰਸ ਨਹੀਂ ਰਹਿ ਜਾਏਗਾ। ਮੈਂ ਪੁਰਾਣਾ ਇਤਿਹਾਸ ਥੋੜਾ ਜਿਹਾ ਤੁਹਾਡੇ ਸਾਹਮਣੇ ਰੱਖ ਦਿਆਂ। ਅਕਬਰ ਨੇ ਪੁੱਛਿਆ ਸੀ, ਲੰਗਰ 'ਚ ਬੜਾ ਰਸ ਆਇਆ ਤੇ ਮੈਂ ਇਕੱਲਾ ਹੀ ਸਾਰਾ ਖਰਚਾ ਦੇ ਦਿਆ ਕਰਾਂਗਾ। ਕਹਿਣ ਲੱਗੇ, ਇਕੱਲੇ ਦਾ, ਅਕਬਰ ਦਾ ਲੰਗਰ ਹੋ ਜਾਏਗਾ, ਰਸ ਨਹੀਂ ਰਹਿਣਾ। ਇਹ ਇੱਕ ਦਾ ਨਹੀਂ, ਇਹ ਸੰਗਤ ਦਾ, ਇਹ ਸਭ ਕੁਝ ਪੰਥ ਦਾ। ਇੱਥੇ ਤੇ ਕੋਈ ਮੁੱਠ ਆਟੇ ਦੀ ਲੈ ਆਵੇ, ਉਹ ਵੀ ਪ੍ਰਵਾਨ ਹੈ। ਕੋਈ ਕਰੋੜ ਰੱਖ ਜਾਏ ਤਾਂ ਵੀ ਪ੍ਰਵਾਨ ਹੈ। ਭਾਈ, ਇਹ ਕਿਸੇ ਇੱਕ ਦਾ ਨਹੀਂ। ਬੰਦਾ ਸਿੰਘ ਨੇ ਜਦੋਂ ਗਿਲਾ ਕੀਤਾ, ਜੀ ਤੁਸੀਂ ਖੰਡਾ ਦਿੱਤਾ ਨਾ ਲਾਹ ਲਿਆ, ਕਹਿਣ ਲੱਗੇ, ਹੈ ਹੀ ਸਭ ਕੁਝ ਪੰਥ ਦਾ, ਤੂੰ ਕਿਉਂ ਗਿਲਾ ਕਰਨਾ, ਤੇਰਾ ਇਕੱਲੇ ਦਾ। ਮੈਂ ਤੇ ਆਪਣਾ ਕੁਝ ਨਹੀਂ ਸਮਝਿਆ, ਮੈਂ ਸਮਝਿਆ ਸਭ ਕੁਝ ਪੰਥ ਦਾ। ਪਰ ਜਦੋਂ ਬਹੁਤ ਵੱਡੀਆਂ ਜੰਗੀਰਾਂ ਹੱਥ ਆ ਗਈਆਂ ਮਹੰਤਾਂ ਦੇ, ਤੁਲਸੀ ਨੇ ਗੱਲ ਕਹੀ ਹੈ, ਉਹ ਕਹਿੰਦੇ ਨੇ, ਐਸਾ ਕੋ ਜਨਮਿਓ ਜਗ ਮਾਹੀ, ਪ੍ਰਭਤਾ ਪਾਏ ਜਾਸ ਮਦ ਨਾਹੀ। ਪ੍ਰਭਤਾ ਹੋ ਜਾਏ ਤੇ ਹੰਕਾਰ ਨਾ ਹੋਵੇ, ਕੋਈ ਹੈ ਐਸਾ? ਸਹਿਜ ਸਹਿਜ ਥਿੜਕਦੇ ਥਿੜਕਦੇ ਮਨ ਥਿੜਕੇ, ਗੁਰਦੁਆਰਿਆਂ ਦੇ ਵਿੱਚ ਕੁਕਰਮ ਸ਼ੁਰੂ ਹੋ ਗਏ। ਵੈਸੇ ਧਾਰਮਿਕ ਸਥਾਨਾਂ ਵਿੱਚ ਇਸ ਤਰ੍ਹਾਂ ਪਹਿਲੇ ਵੀ ਹੋਇਆ। ਗੁਰੂ ਨਾਨਕ ਦੇਵ ਜੀ ਜਦੋਂ ਗਏ ਤੇ ਵੇਖ ਕੇ ਇੱਕ ਬਚਨ ਕਿਹਾ ਸੀ, ਧਨਾਸਰੀ ਰਾਗ ਵਿੱਚ ਲਿਖਿਆ, ਧਿਆਨ ਨਾਲ ਪੜ੍ਹਨਾ। ਉਹ ਕਹਿੰਦੇ ਨੇ, ਥਾਨ ਅਸ਼ਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਜਦੋਂ ਇਸ਼ਟ ਦੇਵਾਂ ਦੇ ਥਾਂ ਭ੍ਰਿਸ਼ਟ ਹੋ ਜਾਂਦੇ ਨੇ, ਜਗਤ ਦੇ ਡੁੱਬਣ ਦੀਆਂ ਨਿਸ਼ਾਨੀਆਂ ਨੇ, ਕਿਉਂਕਿ ਧਰਮ ਦੇ ਸੋਮੇ ਨੇ। ਕੋਈ ਪਾਣੀ ਦੀ ਟੰਕੀ ਜਿੱਥੋਂ ਸਾਰਿਆਂ ਪਾਣੀ ਪੀਣਾ, ਜ਼ਹਿਰ ਪਾ ਜਾਏ ਤੇ ਸ਼ਹਿਰ ਦਾ ਹਾਲ ਕੀ ਹੋਵੇਗਾ? ਜਿਸ ਸੋਮੇ ਦੇ ਵਿੱਚੋਂ ਪਾਣੀ ਨਿਕਲਿਆ, ਉੱਥੇ ਜ਼ਹਿਰ ਕੋ। ਜਿਹੜੇ ਸਿੱਖੀ ਦੇ ਸੋਮੇ ਨੇ, ਇਥੋਂ ਹੀ ਤੇ ਪ੍ਰੇਰਣਾ ਮਿਲਣੀ ਹੈ। ਹੋਇਆ ਕਿ ਨਾਚ ਵੇਖਣ ਤੇ ਆਪਣਾ ਮਨ ਕਰਦਾ ਸੀ ਤੇ ਪੁਜਾਰੀ ਨੇ ਕਹਿ ਦਿੱਤਾ, ਜੀ ਠਾਕਰਾਂ ਦੇ ਸਾਹਮਣੇ ਦੇਵਦਾਸੀਆਂ ਨਾਚ ਕਰਨਗੀਆਂ, ਪੂਜਾ, ਠਾਕਰਾਂ ਦੀ ਪੂਜਾ। ਠਾਕਰ ਕਿਹੜਾ ਵੇਖਦਾ? ਲੇਕਿਨ ਦੇਵਦਾਸੀਆਂ ਹਜ਼ਾਰਾਂ ਦੀ ਗਿਣਤੀ ਵਿੱਚ, ਲੋਕੀ ਛੋਟੀਆਂ ਬੱਚੀਆਂ ਭੇਟਾ ਕਰ ਦਿੰਦੇ ਸਨ, ਉਹ ਫਿਰ ਘੁੰਗਰੂ ਬੰਨ੍ਹ ਕੇ ਉਹਨਾਂ ਨੱਚਣਾ, ਜੀਵਨ ਉਹਨਾਂ ਦਾ ਬੜਾ ਦੁਖਦਾਈ, ਬਹੁਤ ਘਿਰਨਾ ਯੋਗ ਹੋ ਜਾਂਦਾ ਸੀ। ਉਸ ਤੋਂ ਬਾਅਦ ਮਾਸ ਤੇ ਖਾਣਾ ਸੀ ਹੁਣ ਆਪ, ਕਹਿਣਾ ਦੇਵਤੇ ਨੂੰ ਬਲੀ ਦੇਣੀ, ਝੋਟਿਆਂ ਦੀਆਂ ਬਲੀਆਂ, ਬੱਕਰਿਆਂ ਦੀਆਂ ਬਲੀਆਂ। ਸ਼ਰਾਬ ਪੀਣ ਤੇ ਆਪਣਾ ਮਨ ਕਰਦਾ ਸੀ, ਕਿਹਾ ਨਹੀਂ ਦੇਵਤੇ ਨੂੰ। ਅੱਜ ਵੀ ਮੰਦਰ ਉਹ ਕਾਇਮ ਜੇ, ਕਿਹੜੇ ਕਿਹੜੇ ਨਾਂ ਲਵਾਂ ਜਿੱਥੇ ਸ਼ਰਾਬ ਦਾ ਪ੍ਰਸ਼ਾਦ ਵਰਤਦਾ। ਲਗਭਗ ਭਾਵੇਂ ਗੁਪਤ ਤੌਰ ਤੇ ਜਾਂ ਜ਼ਾਹਰੀ ਤੌਰ ਤੇ ਗੁਰਦੁਆਰਿਆਂ ਵਿੱਚ ਆ ਗਏ। ਵੇਸ਼ਵਾ ਵੀ, ਉਹ ਵੀ ਨਚਾ ਲਏ, ਬਾਕੀ ਵੀ ਸਾਰੇ ਕੁਕਰਮ ਹੋਣੇ ਸ਼ੁਰੂ ਹੋ ਗਏ। ਸਿੱਖ ਪੰਥ ਨੇ ਵੇਖਿਆ, ਉਹ ਗੱਲ ਯਾਦ ਆ ਗਈ। ਮਸੰਦ ਇੱਕ ਵਾਰੀ ਆਏ ਭੰਡ, ਦਸ਼ਮੇਸ਼ ਪਿਤਾ ਨੂੰ ਕਹਿਣ ਲੱਗੇ, ਜੀ ਅਸੀਂ ਨਕਲ ਵਿਖਾਉਣੀ। ਕਹਿਣ ਲੱਗੇ, ਕਿਸ ਦੀ? ਕਹਿਣ ਲੱਗੇ, ਸਿੱਖ ਦੀ। ਲੱਗੇ, ਸਿੱਖ ਦੀ ਨਕਲ ਵਿਖਾਓ। ਉਹ ਨਕਲ ਸੀ ਮਸੰਦਾਂ ਦੀ। ਇਹੋ ਕੁਝ ਉਹਨਾਂ ਸਾਰਾ ਹੀ ਵਿਖਾ ਦਿੱਤਾ ਨਾ ਜਦੋਂ, ਪਾਤਸ਼ਾਹ ਕਹਿਣ ਲੱਗੇ, ਪੰਥ ਦਾ ਕੀ ਬਣੇਗਾ? ਬੁਲਾਓ ਇਹਨਾਂ ਨੂੰ। ਉਹਨਾਂ ਨੂੰ ਸਜ਼ਾਵਾਂ ਦਿੱਤੀਆਂ। ਸਤਿਗੁਰੂ ਪਾਤਸ਼ਾਹ ਨੇ ਕਿਹਾ, ਪਵਿੱਤਰ ਥਾਵਾਂ ਨੇ। ਇੱਕ ਵਾਰ ਕਵੀ ਦਰਬਾਰ ਹੋਇਆ ਸੀ ਪਟਨਾ ਸਾਹਿਬ ਤੇ ਇੱਕ ਮੁਸਲਮਾਨ ਕਵੀ ਪਹਿਲਾ ਇਨਾਮ ਲੈ ਗਿਆ ਸੀ। ਉਹਨੇ ਲਿਖਿਆ ਕਿ ਲੱਗਾ ਹੋਇਆ ਹੈ ਸੀ ਦਰਬਾਰ ਦਸ਼ਮੇਸ਼ ਜੀ ਦਾ, ਜਿਹਨੂੰ ਵੇਖ ਵੇਖ ਕਦੇ ਚਿੱਤ ਨਾ ਰਜਾਇਆ ਜਾਵੇ। ਇੱਕ ਪਾਸੇ ਵੱਲ ਬੈਠੀ ਆਖਦੀ ਬਹਾਦਰੀ ਏ, 1.25 ਲੱਖ ਵੈਰੀ ਨਾਲ ਇੱਕ ਹੀ ਲੜਾਇਆ ਜਾਵੇ। ਉਹ ਕਹਿੰਦੇ ਨੇ, ਇੱਕ ਜਿਹੜੀ ਖਾਸ ਗੱਲ ਸੁਣਾਉਣੀ ਚਾਹਨਾ, ਅਦਲ ਪਿਆ ਆਖਦਾ ਹੈ, ਆਪਣਾ ਜੇ ਬੁਰਾ ਹੋਵੇ ਉਹਨੂੰ ਵੀ ਮਸੰਦਾਂ ਵਾਂਗੂ ਜਿਉਂਦਾ ਹੀ ਜਲਾਇਆ ਜਾਵੇ। ਇੱਕ ਇੱਕ ਗੱਲ ਜਿਹੜੀ ਸੀ ਮਿਣ ਤੋਲ ਕੇ ਉਸਨੇ ਆਖੀ। ਫਿਰੋਜ਼ਦੀਨ ਸ਼ਰਫ ਸੀ ਇਸ ਦਾ ਨਾਮ। ਵੇਖਿਆ ਖਾਲਸਾ ਪੰਥ ਨੇ, ਇਹ ਸ਼ੁਰੂ ਹੋਇਆ, ਇਹ ਸ਼ਹਾਦਤਾਂ ਹੋਈਆਂ ਤਰਨ ਤਾਰਨ ਸਾਹਿਬ। ਆਪ ਨੂੰ ਪਤਾ, ਦੋ ਸਿੰਘ ਇੱਥੇ ਸ਼ਹੀਦ ਹੋਏ ਸਨ। ਉਸ ਤੋਂ ਬਾਅਦ ਨਨਕਾਣਾ ਸਾਹਿਬ ਦਾ ਜਿਹੜਾ ਸਾਕਾ ਸੀ ਇਹ ਵਰਤਿਆ ਤੇ ਸਿੱਖ ਉੱਥੇ 150 ਤੋਂ ਲੈ ਕੇ 200 ਤੱਕ ਜਥਾ ਸੀ, ਨਾਂ ਸਾਡੇ ਕੋਲ ਪੂਰੇ ਅੱਜ ਨਹੀਂ। ਸ਼ਹੀਦ ਹੋਏ, ਸ਼ਹੀਦਾਂ ਨੇ ਆਪਣੇ ਖੂਨ ਨਾਲ ਉਸ ਥਾਂ ਨੂੰ ਧੋਤਾ, ਪਵਿੱਤਰ ਕੀਤਾ। ਖਾਲਸਾ ਪੰਥ ਦੇ ਹੱਥ ਵਿੱਚ ਚਾਬੀਆਂ ਆਈਆਂ। ਆਖਰ ਇਹ ਸਾਰਾ ਕੁਝ ਵੇਖ ਕੇ ਕਿਹਾ ਗਿਆ, ਪ੍ਰਬੰਧ ਜਿਹੜਾ ਕੋਈ ਐਸਾ ਹੋਵੇ ਗੁਰਮਤਿ ਅਨੁਸਾਰ ਹੋਵੇ। ਕੁਰਬਾਨੀ ਵਾਲੇ ਉਹ ਮਰ ਜੀਉੜੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰ ਦਿੱਤੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਅੱਜ ਉਹ ਦਿਨ ਹੈ, ਹੋਂਦ ਵਿੱਚ ਆਈ। ਅੱਜ ਇੱਕ ਅਰਦਾਸ ਕਰੀਏ, ਦਾਤਾ ਕਿਰਪਾ ਕਰ, ਇਹ ਸੰਸਥਾ ਜੋ ਪ੍ਰਬੰਧ ਗੁਰਦੁਆਰਿਆਂ ਦਾ ਕਰਨ ਵਾਸਤੇ ਕੁਰਬਾਨੀਆਂ ਤੇ ਜਿਸ ਦੀ ਬੁਨਿਆਦ ਰੱਖੀ ਗਈ, ਇਹਨੂੰ ਬਲ ਬਖਸ਼, ਕਿਰਪਾ ਕਰ। ਇਹ ਸੇਵਾਵਾਂ ਉਹ ਪੁਰਾਤਨ ਗੁਰਸਿੱਖਾਂ ਵਾਲਾ ਜੀਵਨ ਸਾਰੇ ਸਿੰਘਾਂ ਦਾ ਹੋਵੇ, ਸੇਵਾ ਕਰਦੇ ਰਹਿਣ, ਤਨੋਂ ਮਨੋਂ ਹਰ ਇੱਕ ਸੇਵਾ ਕਰੇ ਤੇ ਹਰ ਸਿੱਖ ਜਿਹੜਾ ਆਪਣੀ ਜ਼ਿੰਮੇਵਾਰੀ ਸਮਝੇ।
ਕਿ ਮੈਂ ਗੁਰੂ ਨੂੰ ਜਵਾਬਦੇਹ ਹਾਂ, ਮੈਂ ਗੁਰੂ ਕਾ ਸਿੱਖ ਹਾਂ, ਮੈਂ ਸੇਵਾ ਕਰਨੀ, ਗੁਰਧਾਮਾਂ ਦੀ ਪਵਿੱਤਰਤਾ ਨੂੰ ਮੈਂ ਕਾਇਮ ਰੱਖਣਾ। ਕੱਲ੍ਹ ਵੀ ਅਸੀਂ ਵਿਚਾਰਿਆ ਸੀ, ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਆਪਣਾ ਸਿਰ ਭੇਟਾ ਕੀਤਾ, ਕਿਹਾ ਲੈ ਦਾਤਾ, ਇਹ ਸਿਰ ਤੇਰੀ ਭੇਟਾ। ਇੱਕ ਬੇਨਤੀ ਕਰਕੇ ਸਮਾਪਤ ਕਰਾਂ। ਇੱਕ ਵਾਰ ਇੱਕ ਸਿੱਖ ਦੇ ਹੱਥ ਵਿੱਚ ਹੈ ਨਿਸ਼ਾਨ, ਫੌਜਦਾਰ ਨੇ ਘੇਰਾ ਪਾ ਲਿਆ। ਅਨੰਦਪੁਰ ਸਾਹਿਬ ਦੀ ਘਟਨਾ ਲਿਖਦੇ ਨੇ, ਕਹਿਣ ਲੱਗਾ ਨਿਸ਼ਾਨ ਥੱਲੇ ਸੁੱਟ ਦੇ। ਕਹਿਣ ਲੱਗਾ ਦਸ਼ਮੇਸ਼ ਪਿਤਾ ਦਾ ਨਿਸ਼ਾਨ ਹੋਵੇ ਔਰ ਸਿੰਘ ਦੇ ਹੱਥ ਵਿੱਚ ਤੇ ਥੱਲੇ ਸੁੱਟ ਦਿਆਂ? ਕਹਿਣ ਲੱਗੇ ਹੱਥ ਕੱਟ ਦਿਆਂਗਾ, ਗਿਰ ਜਾਏਗਾ। ਕਹਿਣ ਲੱਗਾ ਦੂਜਾ ਹੈ, ਦੂਜੇ ਨਾਲ ਚੁੱਕਾਂਗਾ। ਦੂਜਾ ਵੀ ਕੱਟ ਦਿਆਂਗਾ। ਕਹਿਣ ਲੱਗਾ ਰੱਬ ਨੇ ਪੈਰ ਦਿੱਤੇ ਨੇ, ਪੈਰਾਂ ਨਾਲ ਚੁੱਕਾਂਗਾ, ਨਿਸ਼ਾਨ ਉੱਚਾ ਰਹੇਗਾ। ਕਹਿਣ ਲੱਗਾ ਤੇਰੇ ਪੈਰ ਕੱਟ ਦਿਆਂਗਾ। ਕਹਿਣ ਲੱਗਾ ਮੂੰਹ ਨਾਲ ਚੁੱਕਾਂਗਾ। ਜਵਾਨੀ ਵੇਲੇ ਬੜੀਆਂ ਬੜੀਆਂ ਚੀਜ਼ਾਂ ਦੰਦਾਂ ਤੇ ਮੂੰਹ ਤੇ ਚੁੱਕਦੇ ਲੋਕੀ ਵੇਖੇ, ਮੈਨੂੰ ਪਤਾ ਹੈ, ਮੈਂ ਚੁੱਕਾਂਗਾ। ਕਹਿਣ ਲੱਗਾ ਸਿਰ ਕੱਟ ਦਿਆਂਗਾ। ਕਹਿਣ ਲੱਗਾ ਫੌਜਦਾਰ ਸੁਣ, ਦਸ਼ਮੇਸ਼ ਪਿਤਾ ਨੂੰ ਕਹਿ ਰਿਹਾ, ਜਦੋਂ ਤੱਕ ਸਿਰ ਕਾਇਮ ਹੈ ਤੇਰਾ ਨਿਸ਼ਾਨ ਉੱਚਾ ਰਹੇਗਾ, ਸਿਰ ਨਾ ਰਿਹਾ ਤੇ ਫਿਰ ਨਿਸ਼ਾਨ ਜਾਣੇ ਤੇ ਨਿਸ਼ਾਨਾਂ ਵਾਲਾ ਜਾਣੇ। ਸਿਰ ਕਾਇਮ ਹੈ, ਨਿਸ਼ਾਨ ਉੱਚਾ ਰਹੇਗਾ। ਹੋਇਆ ਕਿ ਫੌਜਦਾਰ ਨੇ ਮਾਰੀ ਤਲਵਾਰ, ਸਿਰ ਕੱਟਿਆ, ਨਿਸ਼ਾਨ ਗਿਰਨ ਲੱਗਾ ਸੀ, ਸਾਹਿਬਜ਼ਾਦਾ ਅਜੀਤ ਸਿੰਘ ਆ ਗਏ, ਉਹਨਾਂ ਨੇ ਫੌਜਦਾਰ ਦਾ ਸਿਰ ਕੱਟ ਦਿੱਤਾ, ਨਿਸ਼ਾਨ ਉੱਚਾ ਕਰਕੇ ਲੈ ਕੇ ਘੋੜੇ ਤੇ ਲੈ ਕੇ ਚਲੇ ਗਏ। ਕਹਿਣ ਲੱਗੇ ਪਿਤਾ, ਜਦੋਂ ਤੱਕ ਤੇਰਾ ਇੱਕ ਵੀ ਬੱਚਾ ਜ਼ਿੰਦਾ ਹੈ, ਨਿਸ਼ਾਨ ਝੂਲਦਾ ਰਹੇਗਾ, ਉੱਚਾ ਰਹੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਲਈ ਬਣੀ ਸੀ, ਇਹ ਨਿਸ਼ਾਨ ਸਾਹਿਬਾਂ ਦੀ ਪਵਿੱਤਰਤਾ, ਇਹ ਕਾਇਮ ਰਹੇ, ਇਹ ਝੂਲਦੇ ਰਹਿਣ, ਸੰਗਤਾਂ ਵੀ ਸਹਿਯੋਗ ਦੇਣਾ ਹੈ, ਗੁਰੂ ਵੀ ਇਹ ਸਮਰੱਥਾ ਦੇਵੇ, ਇਹ ਮਹਾਨ ਸੰਸਥਾ ਚੜ੍ਹਦੀ ਕਲਾ ਵਿੱਚ ਰਹੇ, ਇਸੇ ਤਰ੍ਹਾਂ ਸੇਵਾ ਕਰਦੀ ਰਹੇ। ਦੋ ਦਿਨ ਹਾਜ਼ਰੀ ਭਰਦੇ ਹਾਂ, ਬੇਅੰਤ ਭੁੱਲਾਂ ਹੋਈਆਂ ਹੋਣਗੀਆਂ, ਆਪ ਨੇ ਖਿਮਾ ਕਰ ਦੇਣੀਆਂ। ਸਰਬੱਤ ਦਾ ਧੰਨਵਾਦ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰੂ ਕੇ ਬਖਸ਼ੇ ਸਿੰਘ ਸਾਹਿਬ, ਧੰਨ ਗੁਰੂ ਰਾਮਦਾਸ, ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਤੋਂ ਬਿਨਾਂ ਸਾਡਾ ਕੋਈ ਆਸਰਾ ਨਹੀਂ। ਇਸੇ ਦੇ ਨਾਲ ਸਾਡੀ ਸਿੱਖੀ ਹੈ, ਇਸੇ ਨਾਲ ਹੀ ਕਥਾ ਕੀਰਤਨ ਹੈ, ਇਸੇ ਨਾਲ ਹੀ ਸਿੱਖੀ ਦੀ ਜੜ੍ਹ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਅੰਤ ਵਿੱਚ ਆਓ, ਪੰਕਤੀਆਂ ਸਰਵਣ ਕਰੋ, ਭੁੱਲਾਂ ਦੀ ਖਿਮਾ, ਸਾਰੇ ਰਲ ਕੇ ਪੜ੍ਹੀਏ ਜੀ। ਓ ਹਾਂਜੀ।
ਜਨਮ ਮਰਨ ਕਾਟੇ ਗੁਰ ਬਚਨੇ, ਬਹੁੜ ਨਾ ਸੰਕਟ ਦੁਆਰਾ। ਨਾਨਕ ਸਰਨ ਗਏ ਸੁਆਮੀ ਕੀ, ਪੁਨਹ ਪੁਨਹ ਨਮਸਕਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।